ਤੋਕੜ ਗੱਭਣ ਝੋਟੀ ਦਿਖਾਵਾਂਗਾ ਅੱਜ ਦੋਸਤੋ ਤੁਹਾਨੂੰ, ਦੂਜਾ ਸੂਆ ਸੂਣ ਵਾਲੀ ਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਤੇ ਜਿਹੜੇ ਬਾਈ ਆਪਣਾ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਬਾਈ Facebook ਤੇ ਦੇਖ ਰਹੇ ਨੇ ਵੀਡੀਓ, ਉਹ Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਇਆ ਦੂਜਾ ਸੂਆ ਸੂਣ ਵਾਲੀ ਝੋਟੀ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ, ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਧਨੌਲੇ ਤੇ ਸੰਗਰੂਰ ਦੇ ਵਿਚਕਾਰ ਰਹਿ ਜਾਂਦਾ ਦੋਸਤੋ। ਲੌਂਗੋਵਾਲ ਤੋਂ ਰਹਿ ਜਾਂਦਾ 4 ਕਿਲੋਮੀਟਰ। ਕੱਦ ਕਾਠ ਬਹੁਤ ਸੋਹਣਾ ਝੋਟੀ ਦਾ, ਵੱਡੇ ਕੱਦ ਕਾਠ ਵਾਲੀ ਆ। ਪਹਿਲੇ ਸੂਏ 10-11 ਲੀਟਰ ਦੁੱਧ ਦਿੱਤਾ ਝੋਟੀ ਨੇ। ਸਿੰਗ ਦੇਖ ਸਕਦੇ ਹੋ ਗੋਲ ਆ, ਕੱਦ ਕਾਠ ਵੀ ਚੰਗਾ, ਪਿੰਡਾ ਬਿਲਕੁਲ ਪਤਲਾ ਕਾਗਜ਼ ਵਰਗਾ। ਇਧਰੋਂ ਚਾਰ ਦੰਦ ਆ ਝੋਟੀ, ਦੁੱਧੋਂ ਡਰਾਈ ਆ ਹੁਣ। ਤਰੀਕ ਹੈਗੀ ਅੱਜ ਦੋਸਤੋ 2 ਤੇ ਪੰਜਵਾਂ ਮਹੀਨਾ, 2 ਤਰੀਕ ਆ, ਪੰਜਵਾਂ ਮਹੀਨਾ। ਜਿਹੜੇ ਬਾਈ ਨੇ ਝੋਟੀ ਲੈਣੀ ਆ, ਨੰਬਰ ਬਾਈਆਂ ਦਾ ਚੱਲ ਰਿਹਾ 99144 64908, ਇਹ ਨੰਬਰ ਤੇ ਕਨੈਕਟ ਕਰ ਲਓ ਦੋਸਤੋ। ਤੇ ਰੇਟ ਕਰਿਆ ਇਹਦਾ 70,000। ਜਿਹੜਾ ਬਾਈ ਆਪਣਾ YouTube channel subscribe ਕਰਕੇ ਆਊ ਤੇ Facebook page follow, 3000 ਰੁਪਿਆ ਛੋਟ ਆ ਦੋਸਤੋ 70 ਚੋਂ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ। ਕੱਦ ਕਾਠ ਦੇਖ ਸਕਦੇ ਹੋ, ਕੱਦ ਕਾਠ ਝੋਟੀ ਦਾ ਪੂਰਾ ਚੰਗਾ ਗਾ, ਫੇਸ ਕੁਆਲਿਟੀ ਵੀ ਚੰਗੀ ਆ। ਜਾਤ ਬਰੀਡ ਵਾਲੀ ਝੋਟੀ ਆ ਦੋਸਤੋ। ਪਹਿਲੇ ਸੂਏ 10-11 ਲੀਟਰ ਦੁੱਧ ਦਿੱਤਾ ਗਾ। ਬੋਝ ਭਾਰ ਦੀ ਆਪਣੀ ਗਾਰੰਟੀ ਹੋਊਗੀ, ਕੋਈ ਬੋਝ ਭਾਰ ਨਹੀਂ ਪੈਂਦਾ ਇਹਦੇ, ਆਪਣੀ ਗਾਰੰਟੀ ਆ ਦੋਸਤੋ ਬੋਝ ਭਾਰ ਦੀ। ਬਾਕੀ ਕੱਦ ਕਾਠ ਦੇਖ ਸਕਦੇ ਹੋ ਚੰਗਾ ਝੋਟੀ ਦਾ, ਥਣ ਵੀ ਮੁੱਠੀ ਵਾਲਾ। ਚੰਗੀ ਜਾਤ ਬਰੀਡ ਵਾਲੀ ਝੋਟੀ ਆ ਦੋਸਤੋ। ਇੱਕ ਵਾਰ ਲੈ ਕੇ ਕਈ ਸੂਏ ਵੇਚਣ ਦੀ ਲੋੜ ਨਹੀਂ, ਕਿਉਂਕਿ ਨਵੇਂ ਹਾਣ ਦੀ ਝੋਟੀ ਆ। ਹੁਣ ਦੂਜਾ ਸੂਆ ਸੂਣਾ ਨੇ, ਪੂਰੇ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੋਸਤੋ। ਜਾਤ ਬਰੀਡ ਚੰਗੀ ਆ ਝੋਟੀ ਦੀ। ਜਿਹੜੇ ਬਾਈ ਨੇ ਲੈਣੀ ਆ ਕਰ ਲਓ ਕਨੈਕਟ, 99144 64908 ਇਹ ਨੰਬਰ ਆ ਦੋਸਤੋ। ਤੇ ਆਪਣੀ ਵੀਡੀਓ ਦੇਖਣ ਲਈ ਧੰਨਵਾਦ।